ਅੱਜ ਇੱਕ ਬਹੁਤ ਇਤਿਹਾਸਿਕ ਦਿਨ ਹੈ ਪੰਜਾਬ ਦੇ ਲਈ ਵੋਟਾਂ ਮੰਗਣ ਅਸੀਂ ਕਰ ਕਰ ਜਾਂਦੇ ਆਂ ਡੋਰ ਟੂ ਡੋਰ ਜਾਂਦੇ ਆਂ ਪਰ ਜਦੋਂ ਸਰਕਾਰ ਬਣ ਜਾਂਦੀ ਹੈ ਤੇ ਲੋਕਾਂ ਨੂੰ ਕਹਿੰਦੇ ਆਂ ਤੂੰ ਚੰਡੀਗੜ੍ਹ ਆ ਜਾ ਹਾਲਾਂਕਿ ਭੰਕਰਪੁਰ ਪਿੰਡ ਹੈ ਜਿਹੜਾ ਇਹ ਚੰਡੀਗੜ੍ਹ ਦੇ ਨੇੜੇ ਉਹ ਬੋਰ ਤੋਂ ਫਾਜ਼ਿਲਕਾ ਤੋਂ ਫਰੀਦਕੋਟ ਤੋਂ ਮੋਗੇ ਤੋਂ ਜੀਰੇ ਤੋਂ ਤਰਨਤਾਰਨ ਤੋਂ ਚੰਡੀਗੜ੍ਹ ਆ ਆਪਣੇ ਛੋਟੇ ਜੇ ਕੰਮ ਲਈ ਆਉਣਾ ਉਹ ਪਤਾ ਵੀ ਨਹੀਂ ਪੱਕਾ ਕਿ ਕੰਮ ਹੋਊਗਾ ਜਾਂ ਨਾ ਛੋਟੀ ਜੀ ਗਲਤੀ ਨਿਕਲ ਗਈ ਫਿਰ ਦੁਬਾਰਾ ਆਉਣਾ ਮਤਲਬ ਦਿਹਾੜੀ ਫੁੱਟਣਾ 5 1000 ਰੁਪਏ ਦੇਉ ਖਰਚ ਖੜਾ ਹੋਣਾ ਸੋ ਅੱਜ ਜਿਹੜਾ ਸਰਕਾਰ ਤੁਹਾਡੇ ਦਵਾਰ ਦਾ ਜਿਹੜਾ ਸਾਡਾ ਕਨਸੈਪਟ ਹੈ ਉਹਨੂੰ ਅਸੀਂ ਪੂਰੇ ਪੰਜਾਬ 'ਚ ਲਾਗੂ ਕਰ ਰਹੇ ਹਾਂ ਤੁਹਾਡੇ ਸਾਹਮਣੇ ਅਲੱਗ-ਅਲੱਗ ਮਹਿਕਮਿਆਂ ਦੇ ਸਟਾਲ ਲੱਗੇ ਹੋਏ ਨੇ ਕਿਤੇ ਜਾਤੀ ਸਰਟੀਫਿਕੇਟ ਬਣ ਰਿਹਾ ਹੈ ਕਿਤੇ ਮੈਰਿਜ ਸਰਟੀਫਿਕੇਟ ਬਣ ਰਿਹਾ ਹੈ ਕਿਤੇ ਫਰਦਾ ਨਿਕਲ ਰਹੀਆਂ ਨੇ ਕਿਤੇ ਇੰਤਕਾਲ ਹੋ ਰਹੇ ਨੇ ਕਿਤੇ ਰਿਸ਼ਤੀਆਂ ਹੋ ਰਹੀਆਂ ਨੇ ਤੁਸੀਂ ਜਾ ਕੇ ਕਿਰਪਾ ਕਰਕੇ ਆਪਣੇ ਕੈਮਰਿਆਂ ਨੂੰ ਉਧਰ ਜਰੂਰ ਘੁਮਾਓ ਕਿ ਦੱਸਿਓ ਲੋਕਾਂ ਨੂੰ ਵੀ ਪੁੱਛਿਓ ਕਿ ਅੱਜ ਕਿਵੇਂ ਹੋਇਆ ਇਹ ਅੱਜ ਸ਼ੁਰੂ ਹੋਇਆ ਇਸੇ ਤਰ੍ਹਾਂ ਜਾਰੀ ਰਹੂਗਾ ਕੱਲਾ ਇਹ ਨਹੀਂ ਕਿ ਅੱਜ ਕੈਂਪ ਲੱਗ ਕੇ ਖਤਮ ਮੈਨੂੰ ਮੋਗੇ ਤੋਂ ਇੱਕ ਵੀਡੀਓ ਆਈ ਹੈ ਮੈਂ ਦਿੱਲੀ ਤੋਂ ਆਇਆ ਆਉਂਦੇ-ਉਂਦੇ ਮੈਨੂੰ ਇੱਕ ਵੀਡੀਓ ਆਈ ਹੈ ਕਿ ਵਿਆਹ ਹੋਇਆ ਆਨੰਦ ਕਾਰਜ ਤੋਂ 2 ਘੰਟੇ ਬਾਅਦ ਡਿਪਟੀ ਕਮਿਸ਼ਨਰ ਨੇ ਆਪ ਜਾ ਕੇ ਮੇਰੇ ਸੈਕ ਕਰ ਦਿੱਤਾ ਔਰ ਉਹ ਮੈਰਿਜ ਸਰਟੀਫਿਕੇਟ ਜਿਹਦੇ ਵਾਸਤੇ ਰੁੜਦੇ ਰਹਿੰਦੇ ਸੀ ਕੌਣ ਸੀ ਗਵਾਹ ਕਿਹਨੇ ਮੈਰਿਜ ਫਟ ਦੋਨੇ ਮਾਂ ਪਿਓ ਕਿੱਥੇ ਨੇ ਚਾਚਾ ਕਿੱਥੇ ਆ ਮਾਮਾ ਕਿੱਥੇ ਆ ਉਹ ਉਦੋਂ ਤੱਕ ਵਿਆਹ ਤੋਂ ਬਾਅਦ ਬਹੁਤ ਸਾਰੀਆਂ ਲੜਾਈਆਂ ਹੋ ਜਾਂਦੀਆਂ ਸੀ ਮਾਮਾ ਬੋਲ ਨੂੰ ਹੀ हट ਜਾਂਦਾ ਸੀ ਬਾਅਦ ਚ ਮਾਮਾ ਕਹਿੰਦਾ ਮੈਂ ਨਹੀਂ ਆਉਂਦਾ ਲੈ ਕਰਾ ਲਉ ਰਜਿਸਟ੍ਰੇਸ਼ਨ ਸੋ ਉਹਦੇ ਮਾਮਾ ਆਇਆ ਹੁੰਦਾ ਸੀ ਉਸੇ ਵਿਆਹ 'ਚ ਲੜਕੇ ਫਿਰ ਚਲਾ ਜਾਂਦਾ ਸੀ ਮੈਨੂੰ ਸ਼ਾਂਪਨੀ ਪਾਈ ਜਾਂ ਮੈਨੂੰ ਕੜਾ ਨਹੀਂ ਪਾਇਆ ਸੋ ਇਸ ਕਰਕੇ ਅੱਜ ਪੰਜਾਬ ਦੇ ਲੋਕਾਂ ਲਈ ਸਰਕਾਰ ਉਹਨਾਂ ਦੇ ਘਰੇ ਆਈ ਹੈ ਬਹੁਤ ਵੱਡਾ ਦਿਨ ਹੈ ਪੂਰੇ ਪੰਜਾਬ ਦੇ ਵਿੱਚ ਅੱਜ ਸ਼ੁਰੂਆਤ ਹੋ ਗਈ ਹੈ ਔਰ ਇਸੇ ਤਰ੍ਹਾਂ ਜਾਰੀ ਰਹੂਗਾ ਜਦੋਂ 92 ਸੀਟਾਂ ਆਈਆਂ ਸੀ ਤਾਂ ਜੇ ਉਹ 3 ਲਈ ਸੀ ਸੰਗਰੂਰ ਵਾਲੇ ਜਿਹੜਾ ਮੇਰਾ ਕਿਰਾਏ ਵਾਲਾ ਘਰ ਹੈ ਉਹਦੇ ਛੱਤ ਤੋਂ ਮੈਂ ਬੋਲਿਆ ਸੀ ਮੈਂ ਕਹਿਆ ਸੀਗਾ ਹੁਣ ਸਰਕਾਰ ਪਿੰਡਾਂ 'ਚ ਚੱਲੂਗੀ ਹੁਣ ਸਰਕਾਰ ਛੋਟੇ ਛੋਟੇ ਕਸਬਿਆਂ ਤੋਂ ਚੱਲੂਗੀ। ਹੁਣ ਸਰਕਾਰ ਸ਼ਹਿਰਾਂ ਤੋਂ ਚੱਲੂਗੀ। ਇਹ ਅੱਜ ਉਹ ਸੁਪਨਾ ਮੇਰਾ ਸੱਚ ਕਰੂਗਾ। ਸਰਕਾਰ ਹੁਣ ਪਿੰਡਾਂ ਤੋਂ ਚੱਲੂਗੀ। ਕਿਸੇ ਦਾ ਟਿਊਬ ਹੈਲਥ ਦੀ ਪ੍ਰੋਬਲਮ ਹੈ। ਕਿਸੇ ਦਾ ਬੀਸੀ ਸਰਟੀਫਿਕੇਟ ਰੁਕਿਆ ਪਿਆ, ਨੌਕਰੀ ਰੁਕੀ ਪਈ ਹੈ। ਭੈਣਾਂ ਮਿਲੀਆਂ। ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਦਾ ਕਨਸੈਪਟ ਹੈ ਨਹੀਂ। ਮੁੰਡਿਆਂ ਦੇ ਬਰਾਬਰ ਟੈਸਟ ਲੈਂਦੇ ਨੇ। ਐਸ ਦੇ ਵਿੱਚ ਕੀ ਐ 60 ਕਿਲੋ ਦਾ ਭਾਰ ਚੱਕਣਾ ਪਰ ਪਤਾ ਨਹੀਂ ਕਿਉਂ ਸਮਝਦੇ ਨਹੀਂ ਕਿ ਕਿ ਅੱਜ ਕੱਲ ਕੁੜੀਆਂ ਤੇ ਮੁੰਡਿਆਂ ਦੇ ਕੋਈ ਕਮੀ ਨਹੀਂ ਹੈ ਤਾਂ ਉਹਨਾਂ ਦਾ ਜਿਹੜਾ ਅਮੈਨਡਮੈਂਟ ਹੈ ਰੂਲ ਐਂਡ ਰੈਗੂਲੇਸ਼ਨ ਦੇ ਤਾਲ ਕੋ ਉਹਨਾਂ ਦੇ ਸਾਹਮਣਾ ਕਰ ਲੋ ਤਾਂ ਕੱਲੀਆਂ ਥੋੜੀ ਜਾਣ ਕੇ ਅੱਗ ਬੁਝਾਉਣ ਨਾਲ ਮੁੰਡੇ ਵੀ ਤਾਂ ਹੋਣਗੇ ਸੋ ਜਿੰਨਾ ਉਹ ਹੈਲਪ ਕਰ ਸਕਣਗੇ ਨਾਲ ਦੀ ਨਾਲ ਉਹ ਕਰ ਲੈਣ ਇਹਦਾ ਮਤਲਬ ਇਹ ਥੋੜੀ ਹੈ ਕਿ ਹਰ ਬੰਦਾ ਜਿਹੜਾ ਫਸਿਆ ਹੋਊਗਾ ਉਥੇ ਕਿਸੇ ਅਪਾਰਟਮੈਂਟ 'ਚ ਅੱਗ ਲੱਗੀ ਜਾਂ ਫੈਕਟਰੀ 'ਚ ਅੱਗ ਲੱਗੀ 60 ਕਿਲੋ ਦੀ ਹੋਊਗਾ ਕਿ ਕਿਹੋ ਜਿਹਾ ਰੂਲ ਬਣਾ ਰੱਖੇ ਨੇ ਇਹਨਾਂ ਨੇ 100 ਰੂਲ ਬਦਲਾਂਗੇ ਸਾਡੀਆਂ ਭੈਣਾਂ ਨੂੰ ਸਾਡੀਆਂ ਧੀਆਂ ਨੂੰ ਜਿਨ੍ਹਾਂ ਨੇ ਪੇਪਰ ਵੀ ਦਿੱਤੇ ਟੈਸਟ ਵੀ ਪਾਸ ਕਰ ਲਏ ਫਿਜ਼ੀਕਲ ਟੈਸਟ ਕਰਕੇ ਅੱਜ ਉਹਨਾਂ ਦੀਆਂ ਅੱਖਾਂ ਚ ਅਥਰੂ ਸੀਗੇ ਮੈਨੂੰ ਅ ਆਚਾ ਨਹੀਂ ਲੱਗਿਆ ਤੇ ਬੜੀ ਜਲਦੀ ਉਹਨਾਂ ਕੁੜੀਆਂ ਦੀ ਭਰਤੀ ਕਰਾਂਗੇ ਹਾਂ ਜੀ ਪੰਜਾਬ ਦੇ ਵਿੱਚ ਇੰਦਰ ਉਹ ਤੱਕ ਇਸ ਤਰ੍ਹਾਂ ਦੀ ਗੱਲ ਸੀ ਐਨਓ ਸੀ ਮਾਫ ਕਰਨ ਦੀ ਗੱਲ ਕੀਤੀ ਉਸ ਵਾਸਤੇ ਗੱਲ ਆ ਰਹੀ ਹੈ ਹਾਂ ਜੀ ਐਨਓ ਸੀ ਹਰ ਕਿਸਮ ਦੀ ਐਨਓ ਸੀ ਠੀਕ ਹੈ ਜੀ ਇਹ ਕੀ ਹੈ ਜੀ ਜੀ ਪਹਿਲਾਂ ਕੀ ਕਰਦੇ ਸੀਗੇ ਕਲੋਨਾਈਜ਼ਰ ਸੀਗੇ ਸਾਰਿਆਂ ਨੂੰ ਨਹੀਂ ਮੈਂ ਕਹਿੰਦਾ ਥੋੜੇ ਜੇ ਸੀਗੇ ਜਿਹੜੇ ਕਲੋਨੀ ਬਣਾ ਕੇ ਕੱਟ ਕੇ ਕੋਈ ਪ੍ਰਵਾਨਗੀ ਨਹੀਂ ਲੈਂਦੇ ਸੀ ਕਲੋਨੀ ਕੱਟ ਕੇ ਲੋਕਾਂ ਨੂੰ ਲੋਕਾਂ ਨੂੰ ਲੀਡਰਾਂ ਦੇ ਵਸਪਾ ਜਾਂਦੇ ਸੀ ਵੀ ਲਓ ਸੀ ਵੀਰੇ ਜੀ ਹੁਣ ਤੁਸੀਂ ਉੱਥੋਂ ਲਓ ਬਿਜਲੀ ਦੇ ਮੀਟਰ ਉੱਥੋਂ ਬੁੱਢਾ ਕੋਲੇ ਅਪਰੂਵ ਨਹੀਂ ਹੁੰਦਾ ਸੀ ਜਾਂ ਗਮਾਟਾ ਕੋੜੀਆ ਗਲਾਂਡਾ ਕੋਲ ਤਿੰਨ ਵਾਰੀ ਰੂਲ ਚੇਂਜ ਹੋ ਚੁੱਕੇ ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਤਿੰਨੋਂ ਵਾਰ ਇਹ ਲਿਖਿਆ ਗਿਆ ਕਿ ਬਸ ਆਖਰੀ ਵਾਰ ਆ ਉਹ ਫੇਰ ਫੇਰ ਅਗਲੇ ਸਾਲ ਬਣਾ ਲੰਨੇ ਨੇ ਕਲੋਨੀਆ ਹੁਣ ਅਸੀਂ ਜਦੋਂ ਕਲਰ ਅਕੋਰਡਿੰਗ ਕਰਤੀ ਸਟੈਂਪ ਪੇਪਰ ਦੀ ਕਿ ਕਲੋਨੀ ਬਣਾਉਣ ਵਾਸਤੇ ਲਾਲ ਰੰਗ ਦਾ ਸਟੈਂਪ ਪੇਪਰ ਖੀਦਣਾ ਪਊਗਾ ਇਹਦਾ ਮਤਲਬ ਸਟੈਂਪ ਪੇਪਰ ਉਹਦੋਂ ਦੇਵਾਂਗੇ ਅਸੀਂ ਉਹਨੂੰ ਜਦੋਂ ਤੱਕ ਸੀਵਰੇਜ ਤੇ ਬਿਜਲੀ ਬੋਰਡ ਦੀ ਤੇ ਫਾਇਰ ਦੀ ਤੇ ਬਾਕੀ ਸਾਰਿਆਂ ਦੀ ਪੋਲੂਸ਼ਨ ਦੀ ਕਲੀਅਰੈਂਸ ਨਹੀਂ ਹੁੰਦੀ ਇਹਦਾ ਮਤਲਬ ਹੁਣ ਤਾਂ ਲੀਗਲੀ ਬਣਾਊਗਾ ਫੇ ਕਾਦੀਆਂ ਐਨਓਸੀਆਂ ਦੇ ਸੋ ਸਾਰੇ ਪੰਜਾਬ ਚੋਂ ਐਨਓਸੀਆਂ ਦਾ ਜਿੰਨਾ ਜਿਹੜਾ ਜਿੰਨਾ ਹੁਣ ਤੱਕ ਹੋਇਆ ਉਹ ਉਹ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਦੁਖੀ ਨਹੀਂ ਕਰਨਾ ਚਾਹੁੰਦਾ ਕੁਝ ਕਲੋਨਾਈਜ਼ਰ ਫਾਇਦਾ ਕਟ ਕੇ ਹੋਣਗੇ ਕੁਝ ਪੈਸੇ ਕਮਾ ਕੇ ਹੋਣਗੇ ਜਾਂ ਉਹ ਅੱਜ ਖੁਸ਼ ਹੋਗੇ ਹੋਣਗੇ ਚਲੋ ਆਪਣਾ ਕੰਮ ਬਣ ਗਿਆ ਉਹ ਹੋਲੇ ਥੋੜਾ ਚਿਰ ਖੁਸ਼ ਪਰ ਮੈਂ ਲੋਕਾਂ ਨੂੰ ਖੁਸ਼ ਕਰਨਾ ਮੇਰੇ ਮੇਰਾ ਫਰਜ ਹੈ ਸਾਰੇ 3 ਕਰੋੜ ਲੋਕਾਂ ਦੀ ਰਖਵਾਲੀ ਕਰਨੀ ਹੈ ਉਹਨਾਂ ਦੇ ਹੱਕਾਂ ਦੀ ਰਖਵਾਲੀ ਕਰਨੀ ਬੜੀ ਮੇਰੇ ਕੋਲੇ ਇਹ ਗਰਾਉਂਡ ਤੋਂ ਰਿਪੋਰਟ ਆ ਰਹੀ ਸੀ ਐਨਓਸੀ ਜੀ ਰਿਸਟਰੀ ਨਹੀਂ ਹੁੰਦੀਆਂ ਰਿਸਟਰੀ ਨਹੀਂ ਹੁੰਦੀਆਂ ਸਾਨੂੰ ਸੀ ਖਤਮ ਕਰਨ ਦਾ ਐਲਾਨ ਕੀਤਾ ਤੇ ਮੈਂ ਹੁਣ ਜਾ ਕੇ ਆਪਣੇ ਆਪ ਸਾਰੇ ਨਾਲ ਸਾਰਾ ਬਕਾਇਦਾ ਬੇਰਵੇ ਸਹਿਤ ਤੁਹਾਨੂੰ ਨੋਟੀਫਿਕੇਸ਼ਨ ਜਾਰੀ ਕਰਾਂਗਾ ਕੀ ਮੰਗੇ ਸਰ ਜਿਹੜੀਆਂ ਜਿਹੜੀਆਂ ਹੋ ਗਿਆ ਹੋਗੇ ਸੰਸਦ ਸੁਪਰੀਮ ਕੋਰਟ ਦੇ ਵਿੱਚ ਮੇਰ ਨਹੀਂ ਸਪਰੀਮ ਕੋਰਟ ਦੇ ਚੈਂਪੀਅਨ ਬਾਰੇ ਮੇਰ ਇਲੈਕਸ਼ਨ ਨੂੰ ਲੈ ਕੇ ਜਚਾਣ ਪਈਆਂ ਜਿਤਨਾ ਦਾ ਲੋਕਤੰਤਰ ਹੈ ਲੋਕਤੰਤਰ ਦੇਸ਼ ਦਾ ਲੋਕਤੰਤਰ ਬਚਾਉਣਾ ਹੈ ਤਾਂ ਸਾਨੂੰ ਸੁਪਰੀਮ ਕੋਰਟ ਜਾਣਾ ਪੈ ਰਿਹਾ ਅਸੀਂ ਸਵਾਗਤ ਕਰਦੇ ਹਾਂ ਸੁਪਰੀਮ ਕੋਰਟ ਦੇ ਫੈਸਲੇ ਦਾ ਜਦੋਂ ਮਾਨਯੋਗ ਚੀਫ ਜਸਟਿਸ ਸਾਹਿਬ ਨੇ ਵੀਡੀਓ ਦੇਖੀ ਤਾਂ ਕੋਈ ਵੀ ਬੰਦੇ ਨੂੰ ਵੀਡੀਓ ਦਿਖਾ ਦਿਓ ਮਨਜੂਕ ਚੀਪ ਜਸਦਰ ਸਾਹਿਬ ਦਾ ਬਹੁਤ ਹੀ ਵੱਡੀ ਬਦਵੀ ਤੇ ਨੇ ਦੇਸ਼ ਦੀ ਸਭ ਤੋਂ ਉੱਚੀ ਪਦਵੀ ਹੈ ਸੁਪਰੀਮ ਕੋਰਟ ਦੇ ਚੀਫ ਜਸ ਉਹਨਾਂ ਦਾ ਤਾਂ ਮਨ ਵਿਚਲਿਤ ਹੋਣਾ ਹੀ ਹੋਣ ਆਮ ਬੰਦੇ ਨੂੰ ਜਿਹੜਾ ਵੋਟ ਪਾ ਕੇ ਆਉਂਦਾ ਉਹਨੂੰ ਦਿਖਾ ਦੋ ਕਿ ਐਂ ਵੋਟਾਂ ਕਿਹਨੀਆਂ ਜਾਂਦੀਆਂ ਉਹ ਕਹਿੰਦੇ ਮੇਰੀ ਵੋਟ ਐਂ ਕਿਹਨੀ ਜਾਂਦੀ ਐਂ ਕੱਟ ਦਿੱਤੀ ਜਾਂਦੀ ਐਂ ਕਿਤੇ ਇੱਧਰ ਬਕਸੇ ਚ ਰੱਖ ਦਿੱਤੀ ਜਾਂਦੀ ਐਂ ਬਿਨਾਂ ਦਿਖਾਏ ਸੋ ਸਾਨੂੰ ਉਮੀਦ ਹੈ ਕਿ ਸੱਚ ਦੀ ਜਿੱਤ ਹੋਊਗੀ ਕਿਉਂਕਿ ਮਾਮਲਾ ਸਬ ਜੁਡੀਸ ਹੈ ਅਗਲੇ ਹਫਤੇ ਤੇਰਾ ਟ੍ਰਿਕ ਨੂੰ ਫਿਰ ਹੋਊਗਾ ਮੈਂ ਜ਼ਿਆਦਾ ਉੱਗ ਵਰਟੇ ਪ੍ਰਿੰਸ ਡੇਰਾ ਬਸੀ ਹਲਕੇ ਵਾਸਤੇ ਸਭ ਤੋਂ ਵੱਡਾ ਗਿਫਟ ਜਿਹੜਾ ਇਹੀ ਹੈ ਕਿ ਸਭ ਤੋਂ ਪਹਿਲਾਂ ਸ਼ੁਰੂਆਤ ਜਿਹੜੀ ਹੈ ਡੇਰਾ ਬਸੀ ਹਲਕੇ ਤੋਂ ਹੋਈ ਹੈ ਔਰ ਸਭ ਤੋਂ ਲਾਂਚਿੰਗ ਇੱਥੋਂ ਹੋਈ ਹੈ ਹੜ੍ਹਾਂ ਦਾ ਨੁਕਸਾਨ ਹੋਇਆ ਔਰ ਘਰਦ ਰਿਆ ਵੀ ਜਿਹੜਾ ਇੱਥੇ ਮਾਰ ਕਰਦਾ ਹੈ ਔਰ ਉਹਦੇ ਵਾਸਤੇ ਪੈਸੇ ਜਾਰੀ ਹੋ ਚੁੱਕੇ ਨੇ ਮੈਡਮ ਡਿਪ੍ਰੀਕੇਸ਼ਨ ਇੱਥੇ ਖੜੇ ਨੇ ਔਰ ਪੈਸੇ ਜਿਹੜੇ ਨੇ ਉਹ ਕਿਉਂਕਿ ਦੋ ਚੀਜ਼ਾਂ ਇਹੋ ਜੀਆਂ ਨੇ ਜਿਹੜੀਆਂ ਜਿਨ੍ਹਾਂ ਦੀ ਟਾਈਮ ਬੌਂਡਿੰਗ ਹੈ ਜਿਵੇਂ ਸੜਕਾਂ ਤੇ ਨਹਿਰਾਂ ਦੀ ਸਫਾਈ ਜਾਂ ਨਦੀਆਂ ਨਾਲਿਆਂ ਦੀ ਸਫਾਈ ਸੜਕਾਂ ਗਰਮੀ 'ਚ ਬਣ ਸਕਦੇ ਫਰਵਰੀ ਜਨਵਰੀ ਫਰਵਰੀ 'ਚ ਸੜਕਾਂ ਬਣਦੀਆਂ ਠੰਡੀ ਹੁੰਦੀਆਂ ਜਿਹੜੀ ਤਾਰ ਕੋਲ ਹੈ ਉਹ ਗਰਮ ਨਹੀਂ ਹੁੰਦੀ ਪਰ ਉਹਨਾਂ ਨੂੰ ਫਰਵਰੀ ਮਾਰਚ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਲਈ ਬਜਟ ਕਿੰਨਾ ਆਊਗਾ ਬਜਟ ਮਾਰਚ ਚ ਆਉਂਦਾ ਜੇ ਉਹਨਾਂ ਨੂੰ ਪਹਿਲਾਂ ਹੀ ਦੱਸ ਦਿੱਤੇ ਜਾਵੇ ਕਿ ਇਹਨਾਂ ਬਜਟ ਡੂਗਾ ਤੂੰ ਸੜਕ ਬਣਾਉਣੀ ਸ਼ੁਰੂ ਕਰ ਲੈ ਬਿਲਕੁਲ ਸੇਮ ਨਹਿਰਾ ਦਾ ਕ੍ਰਿਸ਼ਨ ਕੁਮਾਰ ਜੀ ਇੱਥੇ ਖੜੇ ਹੋਣਗੇ ਬਿਲਕੁਲ ਨਹਿਰਾ ਦਾ ਸੇਮ ਕਿ ਤੁਸੀਂ ਨਹਿਰਾ ਸਾਹਿਬ ਕਰਨੀਆਂ ਨੇ ਤਾਂ ਅਪ੍ਰੈਲ ਮਈ ਹੈ ਤੁਹਾਡੇ ਕੋਲੇ ਬਸ ਜੂਨ ਚ ਝੋਨਾ ਆ ਜਾਂਦਾ ਪਰ ਅਪ੍ਰੈਲ ਮਈ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਸਾਡੇ ਕੋਲ ਬਜਟ ਕਿੰਨਾ ਆਊਗਾ ਸੋ ਅਸੀਂ ਇਹਨਾਂ ਨੂੰ ਪਹਿਲਾਂ ਹੀ ਦੱਸਤਾ ਕਿ ਤੁਹਾਡੇ ਲਈ ਇਹਨਾਂ ਬਜਟ ਆਊਗਾ ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ ਕਾ ਗਰ ਮਾਰ ਕਰਦਾ ਡੇਰਾ ਬਸ ਇਹ ਹਲਕੇ ਪੁਲ ਬੰਨ ਵਾਲੇ ਨੇ ਅਸੀਂ ਸਾਰੇ ਉਹ ਪਹਿਲੇ ਹੀ ਸਾਫ ਕਰਾਂਗੇ ਮੁਆਵਜ਼ੇ ਨਾਲੋਂ ਘੱਟ ਰਕਮ ਤੇ ਕਰ ਦਾਂਗੇ ਜਿੰਨਾ ਮੁਆਵਜ਼ਾ ਦੇਣਾ ਪਵੇ ਅਖੀਰ ਦੇ ਵਿੱਚ ਕਿ ਜਿਹਨਾਂ ਅੱਜ ਕੈਪਟਨ ਸ਼ੁਰੂਆਤ ਕੀਤੀ ਹੈ ਕਿ ਇਹੀ ਪ੍ਰਕਿਰਿਆ ਬਕਤਰਾਂ ਦੇ ਵਿੱਚ ਉਸ ਤੋਂ ਰੈਗੂਲਰ ਰਹੇਗੀ ਤਾਂ ਕਿ ਅੱਗੇ ਤੋਂ ਨੌਬਤੀ ਨਾ ਆਵੇ ਕਿ ਇਸ ਤਰ੍ਹਾਂ ਦਾ ਕੋਸ਼ਿਸ਼ ਕਰਨੀ ਪਵੇ ਰੈਗੂਲਰੀ ਸਿਰਫ ਇੱਕ ਇਹੋ ਜੀ ਚੀਜ਼ ਹੋਊਗੀ ਜਿਹਦੇ ਵਿੱਚ ਪਰਸਨਲੀ ਅਪੀਅਰ ਹੋਣਾ ਪਵੇ ਜਿਵੇਂ ਰਿਸਟਰੀ ਹੈ ਹਾਲਾਂਕਿ ਰਿਸਟਰੀ ਵੀ ਇੱਥੇ ਉਹ ਇਆਂ ਮੇਰੇ ਸਾਹਮਣੇ ਹੋਈਆਂ ਕਿ ਪਰਸਨਲੀ ਉੱਚ ਵੇਚਣ ਵਾਲਾ ਖਰੀਦਣ ਵਾਲਾ ਗਵਾਹ ਨੰਬਰਦਾਰ ਉਹ ਉਹ ਇੱਕ ਅੱਧੀ ਐਟਮ ਹੋ ਸਕਦੀ ਹੈ ਜਿਹੜੀ ਜਿਹਦੇ ਵਾਸਤੇ ਤੁਹਾਨੂੰ ਜਾਣਾ ਪੈ ਜੇ ਥੋੜੀ ਦੂਰ ਸ਼ਹਿਰ ਤੱਕ ਸਭ ਤਸਵੀਰ ਤੱਕ ਪਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਅਸੀਂ ਘਰੇ ਕਰੇ ਪਚਾਵਾਂ ਦਫ਼ਤਰਾਂ ਦੇ ਬਾਕੀ ਰੈਗੂਲਰ ਕੰਮ ਆਉਣ ਤਾਂ ਜਿਹੜੇ ਉਹਨੂੰ ਟੈਂਪਰਰੀ ਕਰਨਾ ਪੈ ਰਿਹਾ ਉਹਨੂੰ ਪੈਂਡਿੰਗ ਨਹੀਂ ਰਹੇਗਾ ਯਾਨੀ ਉਹ ਦਫ਼ਤਰਾਂ 'ਚ ਰੈਗੂਲਰ ਹੋਏਗਾ ਮੈਂ ਖੀਰ ਦੇ ਵਿੱਚ ਕਹਾਂ ਜਿਹੜੇ ਬਾਬੂ ਦਫ਼ਤਰਾਂ 'ਚ ਬਹਿੰਦੇ ਸੀ ਚਿੱਟੇ ਰੰਗ ਦਾ ਤੌਲੀਆ ਜਨ ਰੱਖ ਲੈਂਦੇ ਆ ਉਹ ਏਸੀ ਲਾ ਲੈਂਦੇ ਆ ਤੇ ਜਦੋਂ ਬਾਹਰ ਆਉਂਦਾ ਕਹਿੰਦੇ ਸਾਫ ਤਾਂ ਪਿਛਲੇ ਦਰਵਾਜ਼ੇ 'ਤੇ ਹੀ ਨਿਕਲ ਕੇ ਬੁੱਧਵਾਰ ਨੂੰ ਆਇਓ ਬੁੱਧਵਾਰ ਖ ਦੇ ਸਾਹ ਦੇ ਜਿਹੜੇ ਚਿੱਟੇ ਤੌਲੀਆ ਆਣੀਆਂ ਜਿਹੜੇ ਕੁਰਸੀਆਂ ਨੇ ਉਹ ਨਹੀਂ ਰਹਿਣ ਗਿਆ ਉਹ ਜਾ ਕੇ ਬੋਰਾਂ ਥੱਲੇ ਤੇ ਪਿੱਪੜਾਂ ਥੱਲੇ ਗਿਆ